ਸਤ ਸ੍ਰੀ ਅਕਾਲ ਜੀ ਪੰਜਾਬ ਅਪਡੇਟਸ ਇਸ ਖਾਸ ਬਲੇਟਨ ਦੇ ਵਿੱਚ ਤੁਹਾਡਾ ਸਵਾਗਤ ਹੈ ਮੈਂ ਹਰਪ੍ਰੀਤ ਸਿੰਘ ਗਿੱਲ ਪੰਜਾਬ ਦੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਰੂਪਨਗਰ ਦੇ ਡਿਪਟੀ ਕਮਿਸ਼ਨਰ ਵਰਜੀਤ ਵਾਲੀਆ ਅਤੇ ਐਸਐਸਪੀ ਗੁਲਨੀਤ ਸਿੰਘ ਖੁਰਾਣਾ ਨੰਗਲ ਉਪ ਮੰਡਲ ਦੇ ਪਿੰਡ ਬੇਲਾ ਧਿਆਨੀ ਵਿੱਚ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲੈਣ ਪਹੁੰਚੇ ਉਹਨਾਂ ਨੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਦੇ ਕੀਤੇ ਪ੍ਰਬੰਧਾਂ ਤੇ ਰਾਹਤ ਕੈਂਪ ਦਾ ਜਾਇਜ਼ਾ ਲਿਆ ਹਰਜੋਤ ਸਿੰਘ ਬੈਂਸ ਤੇ ਸੂਚਨਾ ਤੇ ਲੋਕ ਸੰਪਰਕ ਵਿਭਾਗ ਨੇ ਆਪਣੇ ਵਿਧਾਇਕ ਹਲਕੇ ਸ਼੍ਰੀ ਨਾਨਪੁਰ ਸਾਹਿਬ ਦੇ ਦਰਿਆ ਕੰਡੇ ਨੀਵੇਂ ਇਲਾਕਿਆਂ ਦੇ ਵਿੱਚ ਰਹਿ ਰਹੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਸੁਰੱਖਿਅਤ ਥਾਵਾਂ ਤੇ ਰਾਹਤ ਕੈਂਪਾਂ ਦੇ ਵਿੱਚ ਪਹੁੰਚਣ ਉਹਨਾਂ ਦੇ ਲਈ ਉੱਥੇ ਸਾਰੀਆਂ ਸਹੂਲਤਾਂ ਤੇ ਪ੍ਰਬੰਧ ਮੁਕੰਮਲ ਕੀਤੇ ਹੋਏ ਨੇ ਉਹਨਾਂ ਕਿਹਾ ਹੈ ਕਿ ਪੰਜਾਬ ਸਰਕਾਰ ਇਸ ਕੁਦਰਤੀ ਆਫਤ ਦੀ ਘੜੀ ਦੇ ਵਿੱਚ ਲੋਕਾਂ ਦੇ ਨਾਲ ਹੈ ਅਤੇ ਅਸੀਂ ਸਾਰੀ ਰਾਤ ਨਹਿਰਾ ਦਰਿਆਵਾਂ ਦੇ ਕਮਜ਼ੋਰ ਬੰਨਾਂ ਦੇ ਕੰਢੇ ਮਜ਼ਬੂਤ ਕਰਨ ਵਿੱਚ ਲੱਗੇ ਰਹੇ ਉਹਨਾਂ ਨੇ ਕਿਹਾ ਹੈ ਕਿ ਪਿਛਲੇ ਕਈ ਘੰਟਿਆਂ ਤੋਂ ਹਿਮਾਚਲ ਪ੍ਰਦੇਸ਼ ਅਤੇ ਸਾਡੇ ਇਲਾਕੇ ਦੇ ਵਿੱਚ ਬਰਸਾਤ ਹੋ ਰਹੀ ਹੈ ਜਿਸ ਕਾਰਨ ਪਾਖੜਾ ਡੈਮ ਵਿੱਚ ਪਾਣੀ ਦਾ ਪੱਧਰ 1678 ਫੁੱਟ ਹੋ ਗਿਆ ਹੈ ਸਾਡੀਆਂ ਖੱਡਾਂ ਵੀ ਪਰ ਗਈਆਂ ਨੇ ਡੈਮ ਤੋਂ ਥੋੜਾ ਜਿਹਾ ਵਾਧੂ ਪਾਣੀ ਛੱਡਿਆ ਜਾਣਾ ਜੋ ਕੁਝ ਘੰਟਿਆਂ ਵਿੱਚ ਇਲਾਕੇ ਦੇ ਪਿੰਡਾਂ ਵਿੱਚ ਪਹੁੰਚ ਜਾਵੇਗਾ ਇਸ ਲਈ ਨਵੇਂ ਇਲਾਕਿਆਂ ਦੇ ਵਿੱਚ ਰਹਿ ਰਹੇ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਤੁਰੰਤ ਰਾਹਤ ਕੈਂਪਾਂ ਦੇ ਵਿੱਚ ਸੁਰੱਖਿਅਤ ਥਾਵਾਂ ਤੇ ਜਾਣ ਉਹਨਾਂ ਨੇ ਕਿਹਾ ਕਿ ਪੰਜ ਸਰਪੰਚ ਇਸ ਵਿੱਚ ਸਹਿਯੋਗ ਦੇਣ ਅਤੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਆਸਮਾਨਾਂ ਦੀ ਪਿਛਲੇ 3-4 ਦਿਨਾਂ ਤੋਂ ਲਗਾਤਾਰ ਬਰਸਾਤ ਦੇ ਬੈੰਡ ਤੋਂ ਜਿਹੜੇ ਰਿਲੀਜ਼ੀ ਹੋ ਰਹੀ ਹੈ ਭਾਗੜਾ ਡੈਮ ਤੋਂ ਉਹਦੇ ਕਰਕੇ ਕਈ ਪਿੰਡਾਂ 'ਚ ਪਾਣੀ ਆ ਗਿਆ ਸਾਡੇ ਇਹ ਤਰ੍ਹਾਂ ਦੇ ਕੁਝ ਲੋਕ ਨੇ ਜਿਹੜੇ ਲੋਹੇਲਾ ਲੋਰਬੇਲਾ ਧਿਆਨੀ ਵੀ ਕਹਿੰਦੇ ਆ ਬਾਹਰ ਦਰਿਆ ਤੋਂ ਪਾਰ ਉੱਥੋਂ ਐਂਟੀ ਵਾਲੇ ਸਿੱਤੀ ਪਾਣ ਗਏ ਇਹ ਅਗਲੇ ਕੁਝ ਮਿੰਟਾਂ ਚ ਇਹਨਾਂ ਨੂੰ ਰੈਸਕਿਊ ਕੀਤਾ ਇਹਨਾਂ ਕੋਲ ਥੋੜਾ ਪਰਿਵਾਰ ਇਹਨਾਂ ਨੂੰ ਅਸੀਂ ਪਰਸੋਂ ਬਹੁਤ ਬੈਂਤੀ ਕੀਤੀ ਵੀ ਆਜੂ ਪਰ ਕਹਿਣਾ ਬਹੁਤ ਔਖਾ ਹੁੰਦਾ ਘਰ ਬਾਹਰ ਛੱਡਣਾ ਬਹੁਤ ਔਖਾ ਹੈ ਇਹ ਨਹੀਂ ਮੰਨਦੇ ਤੇ ਹੁਣ ਜਦੋਂ ਪਾਣੀ ਵਧਿਆ ਤਾਂ ਇਹਨਾਂ ਦੀ ਸਵੇਰੇ ਕਾਲ ਆਈ ਸੀ ਸਾਡੇ ਸਾਰੇ ਜਿਹੜੇ ਆ ਰੋਸ਼ਨ ਵੀਰਾ ਜਿਹੜਾ ਪਰਿਵਾਰ ਹੈ ਉਹਨਾਂ ਨਾਲ ਗੱਲ ਹੋਈ ਸੁਰੱਖਿਅਤ ਨੇ ਉਹ ਤੇ ਇਹਨਾਂ ਨੂੰ ਮੰਨ ਜੇ ਤਾਂ ਡੀਪੀ ਸਾਹਿਬ ਮੌਕੇ ਤੇ ਐਸਐਸਪੀ ਸਾਹਿਬ ਮੌਕੇ ਤੇ ਨੇ ਤੇ ਇੱਥੇ ਜਿਹੜਾ ਰਲੀਫ ਹੈ ਇਦਾਂ ਦੇ 2 ਪੁਆਇੰਟ ਤੇ ਹੋਰ ਰੈਸਕਿਊ ਵਰਕ ਹੋਣਾ ਤੇ ਉਹ ਅਗਲੇ 2 ਕੈਂਟਸ ਕੰਪਲੀਟ ਹੋ ਜਾਊਗਾ ਇਹਨਾਂ ਨੂੰ ਲਿਆਉਣ ਤੋਂ ਬਾਅਦ ਇਹਨਾਂ ਦੇ ਲੰਗਰ ਪ੍ਰਸ਼ਾਦੇ ਦਾ ਪਾਣੀ ਦਾ ਦਵਾਈ ਦਾ ਸਾਰਾ ਬੰਦੋਬਸ ਜਿਹੜਾ ਹੈ ਉਹ ਵੀ ਟੀਮ ਕਰ ਰਹੀ ਹੈ ਪੰਜਾਬ ਵਿੱਚ ਮੌਜੂਦਾ ਹੜ੍ਹ ਦੇ ਹਾਲਾਤ ਦੇ ਮਦਨਜ਼ਰ ਵਿਧਾਇਕ ਜਸਵੀਰ ਸਿੰਘ ਰਾਜਾ ਨੇ ਇਤਿਹਾਸਿਕ ਸਥਾਨ ਗੁਰਦੁਆਰਾ ਪੁਲਪੁਖਤਾ ਸਹਿ ਪਾਤਸ਼ਾਹੀ 6ਵੀਂ ਵਿੱਚ ਪੰਜਾਬ ਦੀ ਖੁਸ਼ਹਾਲੀ ਅਤੇ ਤਰੱਕੀ ਵਾਸਤੇ ਅਰਦਾਸ ਬੇਨਤੀ ਕਰਵਾਈ। ਇਸ ਦੌਰਾਨ ਹੈੱਡ ਗ੍ਰਾਂਤੀ ਬਾਬਾ ਜਗਦੀਪ ਸਿੰਘ ਬੁਰਜ ਨੇ ਪੰਜਾਬ ਦੀ ਖੁਸ਼ਹਾਲੀ ਅਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਕੀਤੀ। ਇਸ ਮੌਕੇ ਚੇਅਰਮੈਨ ਗੁਰਵਿੰਦਰ ਸਿੰਘ ਪਾਵਲਾ, ਡੀਐਸਪੀ ਦਵਿੰਦਰ ਸਿੰਘ ਬਾਜਵਾਸ, ਸਰਪੰਚ ਸੁਖਵਿੰਦਰਜੀਤ ਸਿੰਘ ਚਾਵਰ ਵੀ ਹਾਜ਼ਰ ਸਨ। ਇਸ ਮੌਕੇ ਵਿਧਾਇਕ ਨੇ ਕਿਹਾ ਕਿ ਪੰਜਾਬ ਸਰਕਾਰ ਹੜ੍ਹ ਪੀੜਤਾਂ ਦੀ ਮਦਦ ਲਈ ਵਿਸ਼ੇਸ਼ ਕਦਮ ਚੁੱਕ ਰਹੀ ਹੈ। ਪਿਛਲੇ ਦਿਨੀ بارش ਦੇ ਨਾਲ ਮਾਨਸਾ ਜ਼ਿਲ੍ਹੇ ਦੇ ਸਰਦੂਲਗੜ ਹਲਕੇ ਦੇ ਪਿੰਡ ਚੈਨੇਵਾਲਾ ਵਿੱਚ ਛੱਤ ਡਿੱਗਣ ਕਾਰਨ 35 ਸਾਲਾ ਬਲਜੀਤ ਸਿੰਘ ਅਤੇ 10 ਸਾਲਾ ਗੁਰਜੋਤ ਸਿੰਘ ਦੀ ਮੌਤ ਹੋ ਗਈ ਸੀ ਉਸ ਦੇ ਨਾਲ ਹੀ ਮਾਨਸਾ ਜ਼ਿਲ੍ਹੇ ਦੇ ਪਿੰਡ ਜਵਹਰਕੇ ਵਿੱਚ ਕੰਧ ਡਿੱਗਣ ਕਾਰਨ ਜਗਜੀਵਨ ਸਿੰਘ ਦੀ ਮੌਤ ਹੋ ਗਈ। ਅੱਜ ਹਲਕਾ ਵਿਧਾਇਕ ਗੁਰਪ੍ਰੀਤ ਸਿੰਘ ਬਣਾਵਾਲੀ ਅਤੇ ਐਸਟੀਐਮ ਸਰਦੂਲਗੜ ਵੱਲੋਂ ਪਿੰਡ ਚੈਨੇਵਾਲਾ ਦੇ ਪਰਿਵਾਰ ਨੂੰ 8 ਲੱਖ ਰੁਪਏ ਅਤੇ ਜਵਹਰਕੇ ਦੇ ਪਰਿਵਾਰ ਨੂੰ 4 ਲੱਖ ਰੁਪਏ ਦੀ ਵਿੱਤੀ ਸਹਾਇਤਾ ਦਾ ਚੈੱਕ ਦਿੱਤਾ ਗਿਆ। ਇਸ ਮੌਕੇ ਵਿਧਾਇਕ ਗੁਰਪ੍ਰੀਤ ਸਿੰਘ ਬਣਾਵਾਲੀ ਨੇ ਕਿਹਾ ਕਿ ਪੰਜਾਬ ਸਰਕਾਰ ਵੀੜਕ ਪਰਿਵਾਰਾਂ ਦੇ ਨਾਲ ਖੜੀ ਹੈ। ਉਨ੍ਹਾਂ ਕਿਹਾ ਕਿ ਚੈਨੇਵਾਲਾ ਦੇ ਪਰਿਵਾਰ ਨੂੰ ਘਰ ਬਣਾਉਣ ਦੇ ਲਈ ਅਲੱਗੇ ਤੋਂ ਸਰਕਾਰ ਵੱਲੋਂ ਵਿੱਤੀ ਮਦਦ ਦਿੱਤੀ ਜਾਵੇਗੀ। ਸਹਾਇਤਾ ਰਾਸ਼ੀ ਦਾ ਚੈੱਕ ਮਿਲਣ ਤੋਂ ਬਾਅਦ ਜਵਹਰਕੇ ਪਿੰਡ ਦੇ ਗੁਰਪ੍ਰੀਤ ਸਿੰਘ ਨੇ ਕਿਹਾ ਕਿ ਪਿਛਲੇ ਦਿਨੀ ਉਨ੍ਹਾਂ ਦੇ ਪਿਤਾ ਦੇ ਕੰਦ ਡਿੱਗਣ ਦੇ ਕਾਰਨ ਮੌਤ ਹੋਈ ਸੀ ਤੇ ਪੰਜਾਬ ਸਰਕਾਰ ਵੱਲੋਂ ਉਨ੍ਹਾਂ ਨੂੰ ਵਿੱਤੀ ਮਦਦ ਦਿੱਤੀ ਗਈ ਹੈ। ਜਿਸ ਲਈ ਉਹ ਸਰਕਾਰ ਦਾ ਧੰਨਵਾਦ ਕਰਦੇ ਨੇ। ਦੇਖੋ ਦਿਗਜੀਤ ਸਿੰਘ ਜੀ ਸਾਈਕਲ ਤੇ ਜਾਂਦੇ ਸੀਗੇ ਜਿਆਦੇ بارش ਆਉਣ ਕਰਕੇ ਇੱਕ ਕੰਧ ਦਾ ਡਿੱਗਣ ਕਰਕੇ ਉਹਨਾਂ ਦੀ ਮੌਤ ਹੋ ਗਈ ਸੀਗੀ ਤੇ ਮੈਂ ਪਹਿਲਾਂ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਕੇ ਗਿਆ ਸੀਗਾ ਤੇ ਅੱਜ ਸਰਕਾਰ ਵੱਲੋਂ 4 ਲੱਖ ਰੁਪਏ ਦੀ ਜਿਹੜੀ ਵਿੱਤੀ ਸਹਾਇਤਾ ਅਗੇਸੀ ਪਰਿਵਾਰ ਨੂੰ ਦੇ ਕੇ ਜਾਂਦੇ ਆ ਭਾਵੇਂ ਮੌਤ ਦਾ ਕੋਈ ਮੁਆਵਜ਼ਾ ਨਹੀਂ ਹੁੰਦਾ ਨਾ ਹੀ ਇਨਸਾਨ ਨੇ ਵਾਪਸ ਆਉਣਾ ਹੁੰਦਾ ਇੱਕ ਤਰ੍ਹਾਂ ਦੀ ਸਹਾਇਤਾ ਦੀ ਸਰਕਾਰ ਵੱਲੋਂ ਤਾਂ ਕਿ ਸਹਤ ਦਿੱਤੀ ਜਾਵੇ ਅੱਜ ਐਸਡੀਐਮ ਸਾਹਿਬ ਅਸੀਂ ਪ੍ਰਸ਼ਾਸਨ ਪਰਿਵਾਰ ਨੂੰ 4 ਲੱਖ ਰੁਪਏ ਦਾ ਚੈੱਕ ਦੇ ਕੇ ਗਏ ਆ ਨਾਲ ਹੀ ਤੁਹਾਡੇ ਜਰੀਏ ਅਸੀਂ ਇੱਕ ਅਪੀਲ ਕਰਦੇ ਆ ਕਿ ਬਿ ਲਗਾਤਾਰ ਬਾਰਸ਼ਾਂ ਹੋ ਰਹੀਆਂ ਨੇ ਜਿਹੜੇ ਮਕਾਨਾਂ ਦੀਆਂ ਕੋਈ ਛੱਤਾਂ ਕਮਜ਼ੋਰ ਨੇ ਜਾਂ ਮਕਾਨ ਤੇ ਵਿੱਚ ਕੋਈ ਚੌਂਦੇ ਨੇ ਜਾਂ ਡਰਾ ਕੇ ਡਿੱਗਣਾ ਜਾਣ ਤਾਸੀ ਪੰਚਾਇਤਾਂ ਰਹੀਂ ਵੀ ਅਪੀਲ ਕੀਤੀ ਹੈ ਤੁਹਾਡੀ ਮੀਡੀਆ ਰਹੀਂ ਵੀ ਫੀਲ ਕਰਦੇ ਆ ਸਾਰੇ ਇਲਾਕਾ ਨਿਵਾਸੀਆਂ ਨੂੰ ਕਿ ਜਿੱਥੇ ਜਿੱਥੇ ਅਜਿਹਾ ਖ਼ਤਰਾ ਹੈਗਾ ਉਹਨਾਂ ਪਰਿਵਾਰਾਂ ਨੂੰ ਬੇਨਤੀ ਹੈ ਕਿ ਉਹ ਸਾਂਝੀਆਂ ਥਾਵਾਂ ਤੇ ਪੰਚਾਇਤ ਦਾ ਸਹਿਯੋਗ ਕਰ ਰਹੀ ਹੈ ਨਾਲ ਚਾਹੇ ਸਰਕਾਰੀ ਥਾਵਾਂ ਤੇ ਉਹਨਾਂ ਜੇ ਸ਼ਿਫਟ ਜ਼ਰੂਰ ਕਰ ਜਾਣ ਜਿੰਨਾ ਚਿਰ ਇਹ ਮੀਂਹ ਦਾ ਖ਼ਤਰਾ ਹੈਗਾ ਕਿਉਂਕਿ ਜਦੋਂ ਵਾਰਸ਼ ਤੋਂ ਬਾਅਦ ਹੁਣ ਧੁੱਪ ਵੀ ਨਿਕਲ ਨਹੀਂ ਆ ਤੇ ਇੱਕੋ ਜਿਹਾ ਮਕਾਨ ਤਰੇੜਾਂ ਚੋਂ ਡੇ ਖਤਰੇ ਦਾ ਡਰਾ ਹੋਰ ਜਿਹੜੇ ਪਿੰਡ ਵਾਲਾ ਪਿੰਡ ਦੇ ਵਿੱਚ ਵੀ ਦੋ ਮੌਤਾਂ ਹੋਈਆਂ ਜੀ ਸ਼ਾਹਤ ਲੇਕ ਨੂੰ ਕਰੀ। ਅਸੀਂ ਹਾਂ ਚੈਨੇ ਵਾਲੇ ਵੀ ਚਾਚਾ ਭਤੀਜੇ ਦੀ ਮੌਤ ਹੋਈ ਹੈ 7 ਦਿਨ ਕਰਕੇ। ਉਹਨਾਂ ਉਸ ਪਰਿਵਾਰ ਨੂੰ ਵੀ ਅਸੀਂ ਜਾ ਕੇ ਅਜਾ 8 ਲੱਖ ਰੁਪਏ ਦਾ ਚੈੱਕ ਸਰਕਾਰ ਵੱਲੋਂ ਦੇ ਕੇ ਆਵਾਂਗੇ ਤਾਂ ਕਿ ਉਹ ਪਰਿਵਾਰ ਦੀ ਥੈਤਾ ਹੋ ਸਕੇ। ਕਿਉਂਕਿ ਉੱਥੇ ਵੀ ਉਹਨਾਂ ਦਾ 10 ਸਾਲ ਦਾ ਬੱਚਾ ਸੀ, 35 ਸਾਲ ਦਾ ਉਹਦਾ ਚਾਚਾ ਸੀ ਬਲਜੀਤ ਸਿੰਘ। ਉਹਨਾਂ ਦੀ ਮੌਤ ਹੋਈ ਹੈ ਕਿ ਉੱਥੇ ਵੀ ਅਸੀਂ ਪ੍ਰਸ਼ਾਸਨ ਵੱਲੋਂ ਸਰਕਾਰ ਵੱਲੋਂ ਜਾ ਕੇ ਮੌਕੇ ਤੇ 8 ਲੱਖ ਰੁਪਏ ਦਾ ਚੈੱਕ ਦੇ ਕੇ ਆਉਣੇ ਆਂਗੇ ਜਿਹੜਾ ਉਹਨਾਂ ਦਾ ਮਕਾਨ ਡਿੱ ਗਿਆ, ਮਕਾਨ ਦੀ ਉਹਨਾਂ ਨੂੰ ਬਖਰੀ ਥੈਤਾ ਦਿੱਤੀ ਜਾਊ। ਪੰਜਾਬ ਅਪਡੇਟਸ ਦੇ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਨਹੀਂ ਸੁਣਨ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ ਧੰਨਵਾਦ